ਲੋਕਾਂ ਦੀ ਸੋਚ ਤੜਕੇ ਵਗਦਾ।
ਜਗ੍ਹਾ ਛੱਡੀ ਪਰਾਲੀ ਦੀ ਭਰੀ ਵੀ ਟਰਾਲੀ ਸੀ ਜਿਹੜੀ, ਉਹ ਤਾਂ
ਕੀ ਨਹੀਂ ਹੋਇਆ। ਪਹਿਲਾ ਮੋੜ ਦੱਸਤਾ, ਦੂਜੇ ਮੋੜ ਤੇ ਪਤਾ ਨਹੀਂ ਉਹਨੂੰ ਕੀ ਹੋਇਆ। ਸਾਰੇ ਮੋੜ ਦੱਸ ਕੇ ਆਏ ਉਹਨੂੰ ਵੀ ਇੱਧਰ ਨੂੰ ਮੋੜ ਆਗਾ, ਪਰ ਮੂਹਰੇ ਤਾਂ ਕੁਛ ਹੈ ਵੀ ਨਹੀਂ ਸੀਗਾ। ਜਿਵੇਂ ਉਹਨੇ ਬੱਸ ਮੋੜੀ ਆ, ਸਿੱਧੀ ਖਲੇ ਖਾਈ 'ਚ ਮਾਰੀ।
ਤੇ ਤੁਸੀਂ ਆ ਕਿੱਥੋਂ ਰਹੇ ਸੀਗੇ?
ਮੈਂ ਪੰਡੋਰੀ ਤੋਂ ਆਉਂਦੀ ਸੀ।
ਕੀ ਕਿੱਥੇ ਜਾ ਰਹੇ ਤੁਸੀਂ?
ਲੁਧਿਆਣੇ ਜਾਣਾ, ਮੈਂ ਜੌਬ ਕਰਦੀ ਮਹਿਲ ਕਲਾਂ।
ਅੱਛਾ, ਤੇ ਇਹ ਬੱਸ ਪਲਟੀ ਕਿਵੇਂ?
ਪਤਾ ਨਹੀਂ ਵੀਰੇ ਉਹਨੂੰ ਕੀ ਹੋਇਆ, ਪਤਾ ਨਹੀਂ ਉਹਦਾ ਹੱਥ ਡੋਲਿਆ, ਪਤਾ ਨਹੀਂ ਕੀ ਹੋਇਆ, ਉਹਨੇ ਸਿੱਧਾ ਹੀ।
ਅੱਛਾ, ਸੜਕ ਤੇ ਕਿੰਨੀ ਕੁ ਟ੍ਰੈਫਿਕ ਸੀ?
ਟ੍ਰੈਫਿਕ ਸੜਕ 'ਤੇ ਕੁਛ ਵੀ ਨਹੀਂ ਸੀਗਾ।
ਅੱਛਾ, ਤੇ ਅਚਾਨਕ ਅਚਾਨਕ ਬੱਸ ਪਲਟ ਗਈ?
ਹਾਂਜੀ।
ਤੇ ਕਿੰਨੇ ਜਾਣੇ ਸੀ ਬੱਸ?
ਬੱਸ ਪੂਰੀ ਫੁੱਲ ਸੀਗੀ, ਸੀਟਾਂ ਸਾਰੀਆਂ ਫੁੱਲ ਸੀ, ਮੂਹਰੇ ਵੀ ਫੁੱਲ ਸੀਗੀ, ਵਿੱਚ ਖੜ੍ਹੇ ਵੀ ਸੀ।
ਖੜੇ ਵੀ ਸੀ ਬੰਦੇ। ਤੇ ਇਹ ਪਹਿਲਾਂ ਵੀ ਕਹਿੰਦੇ ਡਰਾਈਵਰ ਪਲਟੇ ਖਵਾਉਂਦਾ ਹੁੰਦਾ ਸੀ ਪਿੱਛੋਂ?
ਹਾਂਜੀ, ਇਹਨਾਂ ਨੇ ਕੁੜੀਆਂ ਨੂੰ ਪਤਾ ਜਿਹੜੀਆਂ ਪਿੱਛੋਂ ਚੜ੍ਹੀਆਂ ਹੋਣਗੀਆਂ। ਜਦੋਂ ਅਸੀਂ ਚੜ੍ਹੇ ਸੀ, ਇੱਕ ਵਾਰੀ ਡਾਵਾਂ ਡੋਲ ਹੋਈ ਬੱਸ, ਉਹ ਤੋਂ ਬਾਅਦ ਤਾਂ ਦੱਸ ਕੇ ਵੀ ਇੱਧਰ ਨੂੰ ਮੋੜ ਮੁੜਦਾ, ਪਰ ਮਹਿਲ ਕਲਾਂ ਜਦੋਂ ਮੋੜ ਮੋੜਿਆ ਉਹਨੇ ਮਹਿਲ ਖੁਰਦ ਵਾਲਾ, ਸਿੱਧੀ ਸੜਕ ਆ ਗਈ, ਉਹਨੇ ਪਤਾ ਨਹੀਂ ਕਿਵੇਂ ਬੱਸ ਖਾਈ 'ਚ ਮਾਰੀ।
ਇਹ ਮੋੜ ਤੁਸੀਂ ਦੱਸਿਆ ਸੀ ਮੋੜ ਮੋੜ ਦਾ?
ਮੂਹਰੇ ਕੁੜੀਆਂ ਬੈਠੀਆਂ ਸੀ ਦੋ ਨਰਸਿੰਗ ਵਾਲੀਆਂ, ਉਹ ਦੱਸਦੀਆਂ ਸੀਗੀਆਂ।
ਧੁੰਦ ਸੀਗੀ, ਧੁੰਦ ਕਰਕੇ ਵੀ ਹੋਇਆ?
ਧੁੰਦ ਕਰਕੇ ਉਹਨੂੰ ਦਿਸਦਾ ਨਹੀਂ ਸੀਗਾ।
ਹੁਣ ਦੱਸਦਾ ਨਹੀਂ। ਡਰਾਈਵਰ ਨੇ ਨਸ਼ਾ ਨੁਸ਼ਾ ਵੀ ਕਹਿੰਦੇ ਕਰਿਆ ਹੋਇਆ ਸੀ?
ਇਹ ਤਾਂ ਮੈਨੂੰ ਪਤਾ ਨਹੀਂ ਵੀਰੇ ਵੀ ਉਹਦਾ ਨਸ਼ਾ ਕੀਤਾ ਹੋਇਆ ਪਤਾ ਨਹੀਂ।
ਠੀਕ ਹੈ, ਤੁਹਾਡਾ ਨਾਮ ਕੀ ਹੈ?
ਗਗਨਦੀਪ।
ਕਿਹੜਾ ਪਿੰਡ ਹੈ?
ਪੰਡੋਰੀ।
ਹਾਂ, Doctor Gurtajinder Kaur, senior medical ਅਫਸਰ, CSC Mahal Kalan.
Madam, ਬੱਸ ਪਲਟੀ ਆ, ਉਹਦੇ ਵਿੱਚ ਕਿੰਨੇ ਪੇਸ਼ੈਂਟ ਆ ਜਿਹੜੇ ਇੱਥੇ ਪਹੁੰਚੇ ਆ?
ਸਾਡੇ ਕੋਲ ਇਸ ਟਾਈਮ ਹਜੇ ਤੱਕ 14 ਪੇਸ਼ੈਂਟ ਪਹੁੰਚੇ ਆ, ਜਿਹਦੇ ਵਿੱਚ ਕੁਝ ਨਰਸਿੰਗ ਸਟੂਡੈਂਟ ਸੀਗੇ, ਕੁਝ ਸਕੂਲ ਦੇ ਸਟੂਡੈਂਟ ਸੀਗੇ, ਅਤੇ ਉਹਨਾਂ ਵਿੱਚੋਂ ਅਸੀਂ ਦੋ ਪੇਸ਼ੈਂਟ ਥੋੜ੍ਹੇ ਸਿੱਕ ਸੀਗੇ, ਜਿਨ੍ਹਾਂ ਨੂੰ ਅਸੀਂ ਇਮੀਡੀਏਟਲੀ ਰੈਫਰ ਕਰਨਾ ਪਿਆ। ਬਾਕੀਆਂ ਦੇ ਸਾਡੇ ਹਜੇ ਐਕਸਰੇ ਵਗੈਰਾ ਪੈਂਡਿੰਗ ਹੈ। ਐਕਸਰੇ ਤੋਂ ਬਾਅਦ ਹੀ ਦੇਖਾਂਗੇ ਕਿੰਨੇ ਕੁ ਪੇਸ਼ੈਂਟ ਕਿਸ ਤਰ੍ਹਾਂ ਦੇ ਹੈਗੇ ਆ।
ਲੋਕਾਂ ਦੀ ਸੋਚ
ਜਗ੍ਹਾ ਛੱਡੀ ਪਰਾਲੀ ਦੀ ਭਰੀ ਵੀ ਟਰਾਲੀ ਸੀ ਜਿਹੜੀ, ਉਹ ਤਾਂ।